ਬਿਲਾਵਲ ਮਹੱਲਾ ਪੰਜਵਾ। ਮੂ ਲਾਲਨ ਸਿਉ ਪ੍ਰੀਤ ਬਣੀ।
ਮੂੰਹ ਮੇਰੀ ਭਾਈ ਲਾਲਨ ਉਸ ਪਿਆਰੇ ਅਕਾਲ ਪੁਰਖ ਦੇ ਨਾਲ ਪ੍ਰੀਤੀ ਬਣੀ ਹੋਈ ਹੈ।
ਰਹਾਉ। ਤੋਰੀ ਨਾ ਟੂਟੈ ਛੋਰੀ ਨਾ ਛੂਟੈ,
ਸਾਧ ਸੰਗਤ ਜੀ, ਜੇ ਕੋਈ ਸਾਡੀ ਪ੍ਰੀਤੀ ਵਾਹਿਗੁਰੂ ਨਾਲੋਂ ਤੋੜਨੀ ਚਾਹੇ ਨਹੀਂ ਟੁੱਟ ਸਕਦੀ ਹੈ, ਜੇ ਕੋਈ ਛਡਾਉਣੀ ਚਾਹੇ ਨਹੀਂ ਛੁੱਟ ਸਕਦੀ ਪ੍ਰੀਤੀ।
ਛੋਰੀ ਨਾ ਛੂਟੈ। ਐਸੀ ਮਾਧੋ ਖਿੰਚ ਤਨੀ,
ਐਸੀ ਮਾਇਆ ਦੇ ਪਤੀ ਪਰਮੇਸ਼ਰ ਨੇ ਸਾਡੀ ਸਰਦਾ ਰੂਪੀ ਤਣੀ ਨਾਲ ਖਿੱਚ ਕੇ ਭਗਤੀ ਚ ਤਾਣ ਦਿੱਤੀ ਹੈ, ਸਾਡੀ ਬਿਰਤੀ ਇਹੀ ਜੀ ਕਿਰਪਾ ਕੀਤੀ ਹੈ, ਤੋਰੀ ਨਾ ਟੂਟੈ। ਹੁਣ ਜਦੋਂ ਮਹਾਰਾਜ ਸਾਹਿਬ ਨੇ ਕਿਰਪਾ ਕਰਤੀ, ਇਹੀ ਜੀ ਮਾਧੋ ਨੇ ਭਗਤੀ ਦੀ ਖਿੱਚ ਕੇ ਤਣੀ ਤਾਣ ਦਿੱਤੀ ਹੈ, ਹੁਣ ਕਿਸੇ ਦੀ ਤੋਰੀ ਹੋਈ ਟੁੱਟਦੀ ਨਹੀਂ ਹੈ। ਤੇ ਅੱਗੇ ਗੁਰਮੁਖਾਂ ਦੀ ਬਿਰਤੀ ਨੂੰ ਕੋਈ ਤੋੜ ਤੋੜਨ ਵਾਲਾ ਹੋ ਕੇ ਮਾਇਆ ਦੇ ਮੋਹ ਚ ਲਾ ਕੇ ਤੋੜ ਨਹੀਂ ਸਕਦਾ ਹੈ। ਤੇ ਛੋਰੀ ਨਾ ਛੂਟੇ, ਅੱਗੇ ਮਮਤਾ ਦੇ ਵਿੱਚ ਅਵਿਦਿਆ 'ਚ ਬਿਰਤੀ ਜਿੰਨਾ ਚਿਰ ਲੱਗੀ ਸੀ ਉਦੋਂ ਸੰਸਾਰਾਕਾਰ ਵੱਲੋਂ ਛੁੱਟੀ ਛੋੜੀ ਹੋਈ ਛੁੱਟਦੀ ਨਹੀਂ ਸੀ, ਹੁਣ ਤੋੜੀ ਹੋਈ ਟੁੱਟਦੀ ਨਹੀਂ, ਐਸਾ ਆਨੰਦ ਪ੍ਰਾਪਤ ਹੋ ਗਿਆ ਹੈ।
ਐਸੀ ਮਾਧੋ ਖਿੰਚ ਤਨੀ।
ਇਹੀ ਜੀ ਮਾਇਆ ਮਾਧੋ ਪਰਮੇਸ਼ਰ ਪ੍ਰੀਤੀ ਰੂਪੀ ਤਣੀ ਦੇ ਨਾਲ ਖਿੱਚ ਕੇ ਬੰਨ੍ਹ ਦਿੱਤੀ ਹੈ ਬਿਰਤੀ।
ਦਿਨਸ ਰੈਨ ਮਨ ਮਾਹਿ ਬਸਤ ਹੈ।
ਹੁਣ ਕਹਿੰਦੇ ਰਾਤ ਦਿਨ ਸਾਡੇ ਮਨ 'ਚ ਪਰਮੇਸ਼ਰ ਵਸਦਾ ਹੈ।
ਤੂੰ ਕਰ ਕਿਰਪਾ ਪ੍ਰਭ ਆਪਣੀ।
ਹੇ ਮੇਰੇ ਪ੍ਰਭੂ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰ ਆਪਣੇ ਜਾਣ ਕਰਕੇ।
ਬਲ ਬਲ ਜਾਉ ਸਿਆਮ ਸੁੰਦਰ ਕਉ।
ਹੇ ਮਹਾਰਾਜ, ਸ਼ਾਮ ਸੁੰਦਰ ਆਪ ਤੋਂ ਬਲਿਹਾਰ ਜਾਈਏ, ਬਲਿਹਾਰ ਜਾਈਏ। ਸ਼ਾਮ ਤਾਂ ਕਹਿ ਮਾਇਆ ਸਬਲ ਹੋਣੇ ਕਰਕੇ, ਸੁੰਦਰ ਤਾਂ ਕਹਿ ਸੱਚੇ ਆਨੰਦ ਸਰੂਪ ਹੋਣੇ ਕਰਕੇ, ਇਸ ਤੋਂ ਬਲਿਹਾਰ ਜਾਈਏ, ਕੁਰਬਾਨ ਜਾਈਏ। ਬਲ ਬਲ ਪ੍ਰਕਾਸ਼ ਸਰੂਪ ਨੂੰ ਮਨ ਬਾਣੀ ਸਰੀਰ ਕਰਕੇ ਕੁਰਬਾਨ ਜਾਈਏ।
ਅਕਥ ਕਥਾ ਜਾ ਕੀ ਬਾਤ ਸੁਣੀ।
ਕਹਿਣ ਤੋਂ ਰਹਿਤ ਜਿਸ ਪਰਮੇਸ਼ਰ ਦੀ ਕਥਾ ਸਾਧ ਸੰਗਤ ਦੁਆਰਾ ਇਹ ਬਚਨ ਸੁਣਿਆ ਹੈ।
ਜਨ ਨਾਨਕ ਦਾਸਨ ਦਾਸ ਕਹੀਅਤ ਹੈ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ, ਹੇ ਮਹਾਰਾਜ, ਆਪਦੇ ਦਾਸਾਂ ਦੇ ਦਾਸ ਕਹੀਦੇ ਹੋ।
ਮੋਹਿ ਕਰੋ ਕਿਰਪਾ ਠਾਕੁਰ ਆਪਣੀ।
ਹੇ ਠਾਕੁਰ ਸੁਆਮੀ, ਸਾਡੇ ਤੇ ਵੀ ਕਿਰਪਾ ਕਰੋ, ਆਪਦੀ ਭਾਵ ਭਗਤੀ 'ਚ ਰੰਗੀ ਰੱਖੋ ਆਪ।
ਬਿਲਾਵਲ ਮਹੱਲਾ ਪੰਜਵਾ। ਹਰ ਕੇ ਚਰਨ ਜਪ ਜਾਉ ਕੁਰਬਾਨ।
ਹੇ ਭਾਈ, ਹਰੀ ਅਕਾਲ ਪੁਰਖ ਦੇ ਚਰਨਾਂ ਕਮਲਾਂ ਦਾ ਹਿਰਦੇ 'ਚ ਧਿਆਨ ਕਰੀਏ ਤੇ ਬਾਣੀ ਕਰਕੇ ਜਾਪ ਕਰੀਏ, ਕੁਰਬਾਨ ਬਲਿਹਾਰ ਜਾਈਏ।
ਗੁਰ ਮੇਰਾ ਪਾਰ ਬ੍ਰਹਮ ਪਰਮੇਸ਼ਰ।
ਮੇਰੇ ਤਾਂ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਹੈ, Guru_Nanak_Dev ਜੀ, ਤੇ ਅਕਾਲ ਪੁਰਖ ਜੋ ਪਰਮੇਸ਼ਰ ਹੈ ਉਹ ਮੇਰੇ ਸਤਿਗੁਰੂ ਨਾਨਕ ਦੇਵ ਇੱਕੋ ਹੀ ਰੂਪ ਹੈ। ਹਰ ਗੁਰ ਮੂਰਤ ਏਕਾ ਵਰਤੈ, ਨਾਨਕ ਹਰ ਗੁਰ ਭਾਇਆ। ਗੁਰੂ ਨਾਨਕ ਮਿਲਿਆ ਪਾਰਬ੍ਰਹਮ, ਤੇਰੇ ਚਰਨਾਂ ਕੋ ਬਲਿਹਾਰਾ।
ਤਾ ਕਾ ਹਿਰਦੈ ਧਰ ਮਨ ਧਿਆਨ।
ਉਹਨਾਂ ਦਾ ਹਿਰਦੇ 'ਚ ਜਿਹੜਾ ਮਨ ਰਹਿਣ ਵਾਲਾ ਹੈ, ਉਹ ਮਨ ਗੁਰਾਂ ਦੇ ਮੰਤਰ ਦੁਆਰਾ ਮਨ ਦੇ 'ਚ ਧਿਆਨ ਧਾਰਦੇ ਹਾਂ ਹਿਰਦੇ 'ਚ।
ਰਹਾਉ। ਸਿਮਰ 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 ਸੁਖ ਦਾਤਾ,
Simran ਯੋਗ ਜੋ Simran ਸੁਖ ਦਾਤਾ ਦਾ ਉਹਦਾ Simran ਕਰਦੇ ਹਾਂ,
ਜਾ ਕਾ ਕੀਆ ਸਗਲ ਜਹਾਨ।
ਜਿਸ ਦਾ ਇਹ ਸਾਰਾ ਸੰਸਾਰ ਪੈਦਾ ਕੀਤਾ ਹੋਇਆ ਹੈ।
ਰਸਨਾ ਰਸਨਾ ਰਵਹੁ ਏਕ ਨਾਰਾਇਣ,
ਹੇ ਭਾਈ, ਰਸਨਾ ਕਰਕੇ ਇੱਕ ਨਰੈਣ ਪਰਮੇਸ਼ਰ ਦਾ ਹੀ ਉਚਾਰਨ ਕਰੋ।
ਸਾਚੀ ਦਰਗਹਿ ਪਾਵਹੁ ਮਾਨ।
ਇਸ ਪ੍ਰਕਾਰ ਸੱਚੀ ਦਰਗਾਹ ਸੱਚਖੰਡ 'ਚ ਸਤਿਕਾਰ ਪਾਓਗੇ ਤੁਸੀਂ, ਮੰਨਣ ਗਿਆਨ ਪਾਓਗੇ ਤੁਰੀਆ 'ਚ।
ਸਾਧੂ ਸੰਗ ਪ੍ਰਾਪਤ ਜਾ ਕਉ,
ਮਹਾਤਮਾ ਦੀ ਸੰਗਤ ਜਿਨ੍ਹਾਂ ਨੂੰ ਪ੍ਰਾਪਤ ਹੋਈ ਹੈ,
ਤਿਨ ਹੀ ਪਾਇਆ ਇਹੋ ਨਿਧਾਨ।
ਇਹ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ, ਬ੍ਰਹਮ ਗਿਆਨ ਦਾ ਖਜ਼ਾਨਾ ਉਹਨਾਂ ਨੇ ਪਾਉਣਾ ਕੀਤਾ ਹੈ।
ਗਾਵੋ ਗੁਣ Kirtan ਨਿਤ ਸੁਆਮੀ,
ਨਿਤਾ ਪ੍ਰਤੀ ਭਾਈ ਆਪਣੇ ਜੀਵਨ ਨੂੰ ਸੁਧਾਰਨ ਵਾਸਤੇ Kirtan ਚ ਪਾ ਪਾ ਕੇ ਵਾਹਿਗੁਰੂ ਦੇ ਗੁਣਾਂ ਨੂੰ ਗਾਉਣਾ ਕਰੋ
ਕਰ ਕਿਰਪਾ ਨਾਨਕ ਦੀਜੈ ਦਾਨ।
ਅਤੇ ਨਾਲ ਅਰਦਾਸ ਕਰਿਆ ਕਰੋ, ਮਹਾਰਾਜ ਸਾਨੂੰ ਇਹ ਦਾਨ ਦੇਣਾ ਕਰੋ ਕਿਰਪਾ ਕਰਕੇ ਅੰਮ੍ਰਿਤ ਨਾਮ ਦਾ।
ਬਿਲਾਵਲ ਮਹੱਲਾ ਪੰਜਵਾ। ਰਾਖ ਲਈਏ ਸਤਿਗੁਰ ਕੀ ਸਰਣ।
ਜਿਹੜੇ ਸਤਿਗੁਰੂ ਸਾਹਿਬ ਦੀ ਸ਼ਰਨ ਪਏ ਹਨ ਸਾਧ ਸੰਗਤ ਜੀ, ਉਹਨਾਂ ਨੂੰ ਸੱਚੇ ਪਾਤਸ਼ਾਹ ਰੱਖ ਲਿਆ ਹੈ।
ਜੈ ਜੈਕਾਰ ਹੋਆ ਜਗ ਅੰਤਰ,
ਉਹਨਾਂ ਦਾ ਜੈ ਜੈਕਾਰ ਸਾਰੇ ਸੰਸਾਰ ਅੰਦਰ ਹੋ ਰਿਹਾ ਹੈ।
ਪਾਰ ਬ੍ਰਹਮ ਮੇਰੋ ਤਾਰਨ ਤਰਨ।
ਉਹਨਾਂ ਨੂੰ ਨਿਸ਼ਚਾ ਆ ਗਿਆ ਕਿ ਪਾਰਬ੍ਰਹਮ ਪਰਮੇਸ਼ਰ ਮੇਰਾ ਤਾਰਨ ਵਾਸਤੇ ਤਰਨ ਵਾਲਿਆਂ ਨੂੰ ਤਾਰਨ ਜਹਾਜ਼ ਦੀ ਨਿਆਈ ਹੈ।
ਰਹਾਉ। ਬਿਸਵੰਭਰ ਜੀਅ ਪੂਰਨ ਸੁਖ ਦਾਤਾ,
ਵਿਸ਼ਵ ਸਾਰੇ ਸੰਸਾਰ ਨੂੰ ਭਰਪੂਰਤੀ ਕਰਨ ਵਾਲਾ, ਪਾਲਣਾ ਕਰਨ ਵਾਲਾ ਹੈ ਅਤੇ ਸੁੱਖਾਂ ਦਾ ਦਾਤਾ ਹੈ।
ਸਗਲ ਸਮੱਗਰੀ ਪੋਖਣ ਭਰਨ।
ਸਾਰੇ ਪਦਾਰਥਾਂ ਦੀ ਜਿੰਨੀ ਸਮੱਗਰੀ ਸਮੁਦਾ ਦੇਣ ਵਾਲਾ ਹੈ, ਸਾਰਿਆਂ ਨੂੰ ਪੋਖਣ ਪੂਰਤ ਕਰਕੇ ਭਰਨ ਪਾਲਣ ਵਾਲਾ ਹੈ, ਪੋਖਣ ਪਾਲਣ ਵਾਲਾ ਹੈ, ਪੂਰਤ ਪੂਰਨ ਕਰਕੇ ਰਜਾ ਕੇ ਤ੍ਰਿਪਤ ਕਰਕੇ।
ਥਾਨ ਥਨੰਤਰ ਸਰਬ ਨਿਰੰਤਰ,
ਮਕਾਨਾਂ ਵਿੱਚ ਵੀ, ਮਕਾਨੀਆਂ 'ਚ ਵੀ, ਜੀਆਂ 'ਚ ਵੀ, ਸਰੀਰਾਂ 'ਚ ਵੀ, ਸਾਰਿਆਂ 'ਚ ਇੱਕ ਰਸ ਹੈ।
ਬਲ ਬਲ ਜਾਈ ਹਰ ਕੇ ਚਰਨ।
ਇਸ ਹਰੀ ਅਕਾਲ ਪੁਰਖ ਦੇ ਪੂਜਨੀਕ ਚਰਨਾਂ ਤੋਂ ਬਲਿਹਾਰ ਬਲਿਹਾਰ ਕੁਰਬਾਨ ਜਾਈਏ।
ਜੀਅ ਜੁਗਤ ਵਸ ਮੇਰੇ ਸੁਆਮੀ,
ਮੇਰੇ ਸੁਆਮੀ ਅਕਾਲ ਪੁਰਖ ਦੇ ਸਾਰੇ ਜੀਆਂ ਦੀ ਪਾਲਣ ਪੋਸ਼ਣ ਦੀ ਜਿਹੜੀ ਜੁਗਤ ਹੈ ਆਪਦੇ ਵਸ ਰੱਖੀ ਹੋਈ ਹੈ।
ਸਰਬ ਸਿੱਧ ਤੁਮ ਕਾਰਨ ਕਰਨ।
ਸਾਰੀਆਂ ਸਿੱਧੀਆਂ ਮੁਕਤੀਆਂ ਵੀ ਤੇਰੇ ਹੱਥ ਹੈ, ਰਿੱਧੀਆਂ ਸਿੱਧੀਆਂ ਵੀ ਸਭ ਤੇਰੀਆਂ ਹੀ ਹਨ। ਤੂੰ ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਹੈ ਪਰਮੇਸ਼ਰ।
ਆਦਿ ਜੁਗਾਦ ਪ੍ਰਭ ਰਖਦਾ ਆਇਆ,
ਆਦਿ ਜੁਗਾਦਿ ਸਦਾ ਸਦਾ ਸਤਯੁਗ ਚ, ਤ੍ਰੇਤੇ ਚ, ਦੁਆਪਰ ਚ, ਕਲਯੁਗ ਚ ਸਦਾ ਸਦਾ ਮਹਾਰਾਜ ਰੱਖਦੇ ਆਏ ਹੋ।
ਹਰ ਸਿਮਰਤ ਨਾਨਕ ਨਹੀਂ ਡਰਨ।
ਜੋ ਮਹਾਰਾਜ ਆਪਦਾ Simran ਕਰਦੇ ਉਹਨਾਂ ਨੂੰ ਡਰਨਾ ਨਹੀਂ ਕਿਸੇ ਪ੍ਰਕਾਰ ਦਾ ਹੁੰਦਾ, ਭੈ ਨਹੀਂ ਹੁੰਦਾ, ਸਾਰੇ ਭਿਆਂ ਤੋਂ ਪਾਰ ਹੋ ਗਏ ਸਤਿਗੁਰੂ ਜੀ ਕਹਿੰਦੇ ਹਨ।
ਰਾਗ ਬਿਲਾਵਲ ਮਹੱਲਾ ਪੰਜਵਾ ਦੁਪਦੇ ਘਰ ਅੱਠਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ।
ਸਤਿਗੁਰੂ ਸਾਹਿਬ ਗਰੀਬ ਨਵਾਜ ਜੀ ਦੋਨੋਂ ਪੌੜੀਆਂ ਵਾਲੇ ਸ਼ਬਦ ਉਚਾਰਦੇ ਹਨ। ਅੱਠਵੇਂ ਘਰ ਦੇ ਵਿੱਚ ਸੁਰਤਾਲ ਚ ਉਚਾਰਦੇ, ਇੱਕ ਉਦੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਜਦੋਂ ਮੈਂ ਮਿਟ ਜੇ ਸਾਧ ਸੰਗਤ ਜੀ, ਉਸ ਵਕਤ ਵਾਹਿਗੁਰੂ ਸੁਖਿਆਤ ਹੋ ਜਾਂਦਾ ਹੈ। ਉਹ ਅਵਸਥਾ ਬਾਰੇ ਕਥਨ ਕਰਦੇ ਹਨ ਇਸ ਸ਼ਬਦ ਵਿੱਚ।
ਮੈਂ ਨਾਹੀ ਪ੍ਰਭ ਸਭ ਕਿਛ ਤੇਰਾ।
ਹੇ ਸੱਚੇ ਪਾਤਸ਼ਾਹ, ਮੈਂ ਦੇਵ ਨਹੀਂ ਹਾਂ, ਸੂਖਮ ਦੇਵ ਨਹੀਂ, ਕਾਰਨ ਦੇਵ ਨਹੀਂ, ਸਥੂਲ ਦੇਵ ਨਹੀਂ ਹਾਂ, ਸਭ ਕੁਝ ਸੱਚੇ ਪਾਤਸ਼ਾਹ ਆਪ ਕਾ ਹੀ ਹੈ।
ਈਘੈ ਨਿਰਗੁਣ ਊਘੈ ਸਰਗੁਣ।
ਇਹ ਇਸ ਤਰਫ ਜੋ ਵੇਖੀਏ ਤਾਂ ਨਿਰਗੁਣ ਜੀਵ ਬਣਿਆ ਹੋਇਆ ਤੂੰ, ਉਗਾ ਜੇ ਪਰਲੋਕ ਵੱਲ ਵੇਖੀਏ ਉਸ ਪਾਸੇ ਤਾਂ ਹਮਾਰਾ ਸਰਗੁਣ ਸਰੂਪ ਮਾਇਆ ਸ਼ਬਦ ਕਹਾਉਣਾ ਹੈ।
ਖੇਲ ਕਰਤ ਵਿੱਚ ਸੁਆਮੀ ਮੇਰਾ।
ਇਉਂ ਜੀਵ ਤੇ ਈਸ਼ਵਰ ਦੇ ਅੰਦਰ ਹੇ ਮੇਰੇ ਸੁਆਮੀ ਅਕਾਲ ਪੁਰਖ ਵਾਹਿਗੁਰੂ, ਤੂੰ ਆਤਮਾ ਰੂਪ ਹੋ ਕੇ ਨਿਰਗੁਣ ਜੀਵ ਦੇ ਖਟ ਵਿਕਾਰ ਛੱਡ ਦਈਏ, ਜੰਮਣ ਮਰਨ ਹਰਖ ਸੋਗ ਤੇ ਭੁੱਖ ਤੇ ਈਸ਼ਵਰ ਦੇ ਧਰਮ ਸੁਜਸ ਉਤਪਤੀ ਪਾਲਣਾ ਲੈਤਾ ਕਰਮਾਂ ਅਨੁਸਾਰ ਗਤਾ ਗਤੀ ਤੇ ਜੀਆਂ ਨੂੰ ਫਲ ਪ੍ਰਦਾਤਾ ਆਪਣਾ ਛੱਡ ਦਈਏ, ਫਿਰ ਇਹ ਆਤਮਾ ਰਹਿ ਜਾਂਦਾ ਹੈ। ਇਉਂ ਦੋਹਾਂ ਦੇ ਅੰਦਰ ਮੇਰਾ ਜਿਹੜਾ ਸੁਆਮੀ ਹੈ ਨਾ ਅਕਾਲ ਪੁਰਖ ਮੇਰਾ ਵਾਹਿਗੁਰੂ ਆਤਮਾ ਸਰੂਪ, ਉਹ ਕੇਲਾ ਖੇਲਾ ਕਰ ਰਿਹਾ, ਕਰੀੜਾ ਕਰ ਰਿਹਾ ਹੈ। ਦੋਹਾਂ ਚੇਤਨ ਇੱਕੋ ਜਿਹਾ ਹੀ ਹੈ, ਜਿਵੇਂ ਤਲਾਅ 'ਚ ਵੀ ਪਾਣੀ 'ਚ ਪ੍ਰਤੀਬਿੰਬ ਰੂਪ ਹੋ ਰਿਹਾ ਹੈ ਤੇ ਵੱਡੇ ਸਮੁੰਦਰ ਵਿੱਚ ਵੀ, ਇਉਂ ਸਾਰਿਆਂ ਦੇ ਅੰਤঃਕਰਨ ਦਾ ਪ੍ਰਕਾਸ਼ ਦਾ ਰੂਪ ਹੈ।
ਰਹਾ ਰਹਾਉ ਨਗਰ ਮਹਿ ਆਪ ਬਾਹਰ ਫੁਨ ਆਪਨ।
ਸਾਰਿਆਂ ਦੇਹਾਂ ਨਗਰਾਂ ਵਿੱਚ ਵੀ ਆਪ ਹੀ ਹੈ, ਬਾਹਰ ਸੰਸਾਰ ਵਿੱਚ ਵੀ ਆਪ ਹੈ, ਨਗਰ ਸਾਧ ਸੰਗਤ ਦੇ ਅੰਦਰ ਵੀ ਹੈ, ਬਾਹਰ ਸੰਸਾਰ ਦੇ ਅੰਦਰ ਵੀ ਆਪ ਹੈ।
ਪ੍ਰਭ ਮੇਰੇ ਕੋ ਸ
ਸ਼ੁਭ ਗੁਣਾਂ ਵਾਲੇ ਅੰਤঃਕਰਨ ਜਿੱਥੇ ਨਗਰ ਵਸਦਾ ਹੈ ਦੇਵੀ ਗੁਣਾਂ ਦਾ, ਉੱਥੇ ਵੀ ਆਪਣਾ ਆਪ ਰੂਪ ਹੈ। ਬਾਹਰ ਜਿੱਥੇ ਤਿੰਨਾਂ ਗੁਣਾਂ ਦਾ ਅਤੀਤ ਵਸਦਾ ਉੱਥੇ ਵੀ ਆਪ ਹੀ ਹੈ।
ਪ੍ਰਭ ਮੇਰੇ ਕੋ ਸਗਲ ਬਸੇਰਾ।
ਮੇਰੇ ਪ੍ਰਭੂ ਅਕਾਲ ਪੁਰਖ ਦਾ ਸਾਰਿਆਂ ਥਾਂ 'ਚ ਬਸੇਰਾ ਵਾਸਾ ਹੈ।
ਆਪੇ ਹੀ ਰਾਜਨ ਆਪੇ ਹੀ ਰਾਇਆ।
ਆਪ ਹੀ ਰਾਜਾ ਰੂਪ ਹੋ ਰਿਹਾ ਹੈ, ਆਪ ਹੀ ਰਾਇਆ ਰਿਆ ਰੂਪ ਹੋ ਰਿਹਾ, ਪਰਜਾ ਰੂਪ ਹੋ ਰਿਹਾ ਹੈ। ਆਪ ਹੀ ਰਾਜਨ ਰਾਜਾ ਰੂਪ ਹੋ ਰਿਹਾ ਹੈ, ਆਪ ਹੀ ਰਾਇਆ ਟਿੱਕਾ ਰਾਸਾ ਵਾਦ ਖਿਤਾਬ ਵਾਲਾ ਹੋ ਰਿਹਾ ਹੈ।
ਕਹਿ ਕਹਿ ਠਾਕੁਰ ਕਹਿ ਕਹਿ ਚੇਰਾ।
ਕਿਤੇ ਕਿਤੇ ਠਾਕੁਰ ਸੁਆਮੀ ਬਣਿਆ ਬੈਠਾ ਹੈ, ਕਿਤੇ ਕਿਤੇ ਚੇਰਾ ਗੁਲਾਮ ਬਣਿਆ ਬੈਠਾ ਹੈ, ਦਾਸ ਬਣਿਆ ਬੈਠਾ ਹੈ। ਇਹ ਮਹਾਰਾਜ ਦੇ ਕੌਤਕ ਹੀ ਹਨ ਸਾਰੇ। ਇਸੇ ਪ੍ਰਕਾਰ ਆਪੇ
ਆਪੇ ਹੀ ਰਾਜਨ ਆਪੇ ਹੀ ਰਾਇਆ।
ਆਪ ਹੀ ਮਹਾਰਾਜ ਸਾਹਿਬ ਰਾਜਨ ਗਿਆਨਵਾਨ ਸਰੂਪ ਰਾਜਾ ਰੂਪ ਹੈ ਅਤੇ ਆਪ ਹੀ ਰਾਇਆ ਟਿੱਕੇ ਦੀ ਨਿਆਈ ਜਗਿਆਸੂ ਰੂਪ ਹੈ, ਪਰਜਾ ਰੂਪ ਜਗਿਆਸੂਆਂ ਦੀ।
ਕਹਿ ਕਹਿ ਠਾਕੁਰ ਕਹਿ ਕਹਿ ਚੇਰਾ।
ਕਿਤੇ ਕਿਤੇ ਮਹਾਰਾਜ ਸਾਹਿਬ ਮਾਇਆ ਸਬਲ ਹੋ ਕੇ ਠਾਕੁਰ ਈਸ਼ਵਰ ਬਣਿਆ ਬੈਠਾ ਹੈ, ਕਿਤੇ ਕਿਤੇ ਵਿਦਿਆ ਦੇ ਅਧੀਨ ਹੋ ਕੇ ਚੇਰਾ ਗੁਲਾਮ ਅਲਪੱਗ ਜੀਵ ਕਹਾਉਂਦਾ ਹੈ।
ਕਾ ਕਉ ਦੁਰਾਉ ਕਾ ਸਿਉ ਬਲ ਵਾਂਚਾ।
ਕਿਹਦੇ ਨਾਲ ਦਰਾ ਛਪਾਬਾਜੀ ਕਰੀਏ ਅਸੀਂ, ਕਿਹਦੇ ਨਾਲ ਬਲ ਠੱਗੀ ਬਲ ਫਰੇਬ ਕਰਕੇ ਵੰਚਨਾ ਠੱਗੀ ਕਰੀਏ?
ਜਹ ਜਹ ਪੇਖੋ ਤਹ ਤਹ ਨੇਰਾ।
ਇਹ ਤਾਂ ਬਾਈਸ ਤਾਂ ਜਿੱਥੇ ਜਿੱਥੇ ਵੇਖਦੇ ਹੋ ਨਿਰਣਾ ਕਰਕੇ ਵੇਖਿਆ, ਨੇੜੇ ਹੀ ਆਪਣਾ ਆਪ ਰੂਪ ਹੈ।
ਸਾਧ ਮੂਰਤ ਗੁਰ ਭੇਟਿਓ ਨਾਨਕ।
ਸਾਧ ਸ੍ਰੇਸ਼ਟ ਮੂਰਤ ਸਰੂਪ ਜੀ ਗੁਰੂ ਨਾਨਕ ਸਾਹਿਬ ਜੀ ਮਿਲੇ ਹਨ।
ਮਿਲ ਸਾਗਰ ਬੂੰਦ ਨਹੀਂ ਅਨਹੇਰਾ।
ਐਸੇ ਸਾਧ ਰੂਪ ਆਪਣਾ ਦਾ ਧਾਰਿਆ ਗੁਰੂ ਨਾਨਕ ਸਾਹਿਬ ਸਾਧ ਸਰੂਪ ਵਿੱਚ ਪ੍ਰਗਟ ਹੋਏ ਹੈ। ਉਹਨਾਂ ਦੇ ਨਾਲ ਮਿਲਣੇ ਕਰਕੇ ਸ੍ਰੇਸ਼ਟ ਸਰੂਪ ਗੁਰੂ ਜਦੋਂ ਮਿਲੇ ਤਾਂ ਇਸ ਤਰ੍ਹਾਂ ਮਿਲ ਸਾਗਰ ਬੂੰਦ ਨਹੀਂ ਅਨਹੇਰਾ। ਜੇ ਬੱਦਲ ਦੀ ਬੂੰਦ ਜਿਹੜੀ ਹੈ ਉਹ ਸਮੁੰਦਰ 'ਚ ਮਿਲ ਕੇ ਸਮੁੰਦਰ ਦਾ ਰੂਪ ਹੀ ਹੋ ਜਾਂਦੀ ਹੈ, ਜਾਂ ਪਾਣੀ ਦੀ ਬੂੰਦ ਪਾਣੀ 'ਚ ਮਿਲ ਕੇ ਸਮੁੰਦਰ ਰੂਪ ਹੀ ਹੋ ਜਾਂਦੀ ਹੈ। ਐ ਸਾਗਰ ਰੂਪ ਜੋ ਬ੍ਰਹਮ ਹੈ ਉਹਦੇ 'ਚ ਬੂੰਦ ਦੀ ਨਹੀਂ ਜੀਵ ਮਿਲ ਕੇ ਅਨ ਵੱਖਰਾ ਨਹੀਂ ਵੇਖੀਦਾ, ਇੱਕੋ ਹੀ ਰੂਪ ਵੇਖੀਦਾ, ਇਉਂ ਏਕਤਾ ਹੈ। ਇਹ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ।
ਬਿਲਾਵਲ ਮਹੱਲਾ ਪੰਜਵਾ। ਤੂੰ ਸਮਰੱਥਾ ਕਾਰਨ ਕਰਨ।
ਤੁਸੀਂ ਮਹਾਰਾਜ ਸਰਬ ਕਲਾ ਸਮਰੱਥ ਹੋ, ਜਿੰਨੇ ਕਾਰਨ ਲੋਕਾਂ ਨੂੰ ਮੰਨੇ ਹੈ ਉਹਨਾਂ ਸਾਰਿਆਂ ਨੂੰ ਕਰਨ ਵਾਲਾ ਕਰਮ ਕਾਲ ਆਦਿਕਾਂ ਨੂੰ।
ਢਾਕਨ ਢਾਕ ਗੋਬਿੰਦ ਗੁਰ ਮੇਰੇ।
ਇਹ ਮਹਾਰਾਜ ਢਾਕਣ ਨੂੰ ਪੜਦੇ ਨੂੰ ਆਪ ਢਕਣ ਵਾਲੇ ਹੋ। ਗੋਬਿੰਦ ਗੁਰ ਮੇਰੇ, ਹੇ Guru_Gobind_Singh ਸਾਹਿਬ, ਗੁਰੂ ਅਕਾਲ ਪੁਰਖ ਮੇਰੇ ਗੁਰੂ ਹੋ ਤੁਸੀਂ।
ਮੋਹਿ ਅਪਰਾਧੀ ਅਪਰਾਧੀ ਸਰਨ ਚਰਨ।
ਮੈਂ ਮਹਾਰਾਜ ਅਪਰਾਧੀ ਗੁਨਾਹਗਾਰ ਹਾਂ, ਆਪਦੇ ਚਰਨਾਂ ਦੀ ਸ਼ਰਨ ਲਈ ਹੈ।
ਰਹਾਉ ਜੋ ਜੋ ਕੀਨੋ ਸੋ ਤੁਮ ਜਾਣਿਓ।
ਹੇ ਮਹਾਰਾਜ, ਜੋ ਜੋ ਅਸੀਂ ਲੋਕੇ ਕੰਮ ਕੀਤਾ ਹੈ ਉਹ ਸਾਰਾ ਤੁਸੀਂ ਪ੍ਰਗਟ ਹੀ ਜਾਣ ਲਿਆ ਹੈ।
ਪੇਖਿਓ ਠੌਰ ਨਾਹੀ ਕਛ ਢੀਠ ਮੁਕਰਨ।
ਪੇਖਿਓ ਠੌਰ ਨਹੀਂ ਕਛ, ਕੁਛ ਵੀ ਥਾਂ ਨਹੀਂ ਵੇਖਿਆ ਜਿੱਥੇ ਤੂੰ ਨਾ ਵੇਖਦਾ ਹੋਵੇਂ। ਸਾਰਿਆਂ ਥਾਂ 'ਚ ਮਹਾਰਾਜ ਅੰਤਰਜਾਮੀ ਤੂੰ ਜਾਣਦਾ ਹੈ। ਇਹ ਢੀਠ ਮੁੱਕਰਨੇ ਐਸਾ ਢੀਠ ਕਠੋਰ ਚਿੱਤ ਹੈ, ਇਹ ਮੁੱਕਰ ਹੀ ਜਾਂਦਾ ਹੈ। ਕਹਿੰਦਾ ਮੈਂ ਤਾਂ ਨਹੀਂ ਔਗਣ ਕੀਤੇ, ਤੂੰ ਸਾਰਿਆਂ ਨੂੰ ਵੇਖ ਲੈਂਦਾ, ਇਹੋ ਜਿਹਾ ਕੋਈ ਥਾਂ ਨਹੀਂ ਕੁਛ ਵੀ ਜਿੱਥੇ ਤੂੰ ਨਾ ਵੇਖਦਾ ਹੋਵੇਂ। ਇਹ ਢੀਠ ਮੁੱਕਰਨ, ਢੀਠ ਮੁੱਕਰ, ਢੀਠਮ ਕਰਨ, ਢੀਠਮਤਾਈ ਕਰਦਾ ਹੈ, ਮੁੱਕਰਨ ਪਾਠ ਹੀ ਕਰਨਾ, ਢੀਠਮ ਕਰਨ ਨਹੀਂ ਪਾਠ ਕਰਨਾ। ਢੀਠ ਮੁੱਕਰਨ, ਢੀਠਤਾਈ ਨਾਲ ਮੁੱਕਰ ਜਾਂਦਾ ਹੈ ਆਪਦੇ ਕਠੋਰਤਾਈ ਨਾਲ।
ਵੱਡ ਪ੍ਰਤਾਪ ਸੁਨਿਓ ਪ੍ਰਭ ਤੁਮਰੋ,
ਹੇ ਸਮਰੱਥ ਵਾਹਿਗੁਰੂ, ਆਪ ਦਾ ਬੜਾ ਤੇਜ ਪ੍ਰਤਾਪ ਸੁਣਿਆ ਹੈ।
ਕੋਟ ਅਗਾ ਤੇਰੋ ਨਾਮ ਹਰਨ।
ਤੇਰਾ ਇਹੋ ਜਿਹਾ ਪ੍ਰਤਾਪ ਹੈ, ਤੇਰਾ ਜਿਹੜਾ ਨਾਮ ਜਪ ਲੇ ਕਰੋੜਾਂ ਪਾਪਾਂ ਨੂੰ ਮੇਟ ਦਿੰਦਾ ਹੈ। ਇਸ ਦਾ ਆਪ ਦਾ ਨਾਮ ਉੱਤਮ ਹੈ।
ਹਮਰੋ ਸਹਾਉ ਸਦਾ ਸਦ ਭੂਲਨ,
ਹੇ ਪਰਮੇਸ਼ਰ, ਸਾਡਾ ਸੁਹਾਵ, ਇਹ ਸਾਧ ਸੰਗਤ ਜੀ ਸਿੰਧ ਦੇ ਇਲਾਕੇ 'ਚ ਸੁਭਾਅ ਨੂੰ ਸੁਹਾਵ ਕਹਿੰਦੇ ਹੈ। ਸਾਡਾ ਸੁਭਾਅ ਮਹਾਰਾਜ ਸਦਾ ਸਦਾ ਭੁੱਲਣ ਵਾਲਾ ਹੈ।
ਤੁਮਰੋ ਬਿਰਦ ਪਤਿਤ ਉਧਰਨ।
ਤੁਹਾਡਾ ਇਹ ਬਿਰਦ ਪਰਨਾ ਪਾਪੀਆਂ ਦਾ ਵੀ ਉਧਾਰ ਕਰਨ ਵਾਲੇ ਹੋ ਸੱਚੇ ਪਾਤਸ਼ਾਹ, ਸੁਭਾਅ ਨੂੰ ਸੁਹਾਅ ਕਹਿੰਦੇ ਹਨ।
ਕਰਣਾ ਮੈਂ ਕਿਰਪਾਲ ਕਿਰਪਾ ਨਿਧ,
ਇਹ ਕਰੁਣਾ ਮੈਂ ਕਿਰਪਾਲੂ ਸਰੂਪ ਪਰਮੇਸ਼ਰ, ਪਿੱਛੇ ਵੀ ਸੀ ਆਪ, ਹੁਣ ਵੀ ਕਿਰਪਾ ਦੇ ਸਮੁੰਦਰ ਹੋ ਆਪ।
ਜੀਵਨ ਪਦ ਨਾਨਕ ਹਰ ਦਰਸ਼ਨ।
ਹੇ ਹਰੀ, ਆਪ ਦੇ ਜਿਹੜੇ ਦਰਸ਼ਨ ਕਰਨੇ ਹੈ, ਇਹ ਜੀਵਨ ਮੁਕਤੀ ਦੇ ਪਦਵੀ ਦੇ ਦੇਣ ਵਾਲੇ ਹੈ। ਜਿਨ੍ਹਾਂ ਜਿਨ੍ਹਾਂ ਨੂੰ ਤੁਸੀਂ ਦਰਸ਼ਨ ਦਿਖਾਇਆ ਹੈ, ਜਿਸ ਕੋ ਤੁਮੇ ਦਿਖਾਇਓ ਦਰਸ਼ਨ ਸਾਧ ਸੰਗਤ ਕੇ ਪਾਛੇ, ਉਹਨਾਂ ਨੂੰ ਜੀਵਨ ਮੁਕਤੀ ਦੀ ਪਦਵੀ ਦਿੱਤੀ ਹੈ। ਕਿਰਪਾ ਕਰੋ ਸਾਨੂੰ ਵੀ ਆਪਦੇ ਪਵਿੱਤਰ ਦਰਸ਼ਨ ਦਿਖਾ ਕੇ ਨਿਹਾਲ ਕਰੋ। ਹੁਣ ਉੱਧਰ ਟਾਈਮ ਸਾਧ ਸੰਗਤ ਜੀ ਅਖੰਡ ਪਾਠ ਦੇ ਭੋਗ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ। ਹਮਰੋ ਸਹਾਉ ਸਦਾ ਸਦ ਭੂਲਨ, ਤੁਮਰੋ ਬਿਰਦ ਪਤਿਤ ਉਧਰਨ।
ਸਦ ਪੂਰਨ ਤੁਮਰੋ ਬਿਰਦ ਪਤਿਤ ਉਧਾਰਨ, ਮੈਂ ਕਿਰਪਾਲ ਕਿਰਪਾ ਨਿਧ, ਜੀਵਨ ਪਦ ਨਾਨਕ ਹਰ ਦਰਸ਼ਨ।
ਕਰਨਾ ਮੈਂ ਕਿਰਪਾਲ ਕਿਰਪਾ ਨਿਧ, ਜੀਵਨ ਪਦ ਨਾਨਕ ਹਰ ਦਰਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।